ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹਾ ਬਿਜ਼ਨਸ ਆਈਡੀਆ ਸ਼ੇਅਰ ਕਰਨ ਜਾ ਰਿਹਾ ਹਾਂ ਜਿਸ ਦੀ ਡਿਮਾਂਡ ਤਿੰਨ ਸੌ ਪੈਂਹਠ ਦੇ ਪੈਂਹਠ ਦਿਨ ਰਹਿੰਦੀ ਹੈ। ਇਹ ਇੱਕ ਅਜਿਹਾ ਬਿਜ਼ਨਸ ਮਾਡਲ ਹੈ ਜਿਸ ਦੇ ਵਿੱਚ ਨਾ ਤੇ ਰਿਸੈਸ਼ਨ ਦਾ ਡਰ ਹੈ ਔਰ ਨਾ ਹੀ ਕਿਸੇ ਸੀਜ਼ਨ ਦਾ ਡਰ ਹੈ। ਤੁਸੀਂ ਤਿੰਨ ਸੌ ਪੈਂਹਠ ਚਾਹੇ ਪਿੰਡ ਦੇ ਵਿੱਚ ਹੋਵੇ, ਚਾਹੇ ਤੁਸੀਂ ਸ਼ਹਿਰਾਂ ਦੇ ਵਿੱਚ ਹੋਵੋ, ਇਹ ਬਿਜ਼ਨਸ ਨੂੰ ਰਨ ਕਰਕੇ ਤੁਸੀਂ ਵਧੀਆ ਇਨਕਮ ਬਣਾ ਸਕਦੇ ਹੋ। ਦੋਸਤੋ, ਅੱਜਕੱਲ੍ਹ ਸ਼ਹਿਰਾਂ ਦੇ ਵਿੱਚ ਲੋਕਾਂ ਕੋਲ ਪੈਸਾ ਤਾਂ ਹੈ ਪਰ ਸਮਾਂ ਨਹੀਂ ਹੈ। ਆਫਿਸ ਜਾਣ ਵਾਲੇ, ਜੌਬ ਵਾਲੇ, ਬਿਜ਼ਨਸਮੈਨ, ਸਟੂਡੈਂਟ ਔਰ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਡੇਲੀ ਦੇ ਬਹੁਤ ਸਾਰੇ ਰੁਝੇਵਿਆਂ ਦੇ ਵਿੱਚ ਰੁੱਝੇ ਹੁੰਦੇ ਨੇ, ਪਰ ਉਹਨਾਂ ਕੋਲ ਕੋਈ ਵੀ ਕੰਮ ਕਰਨ ਦਾ ਸਮਾਂ ਨਹੀਂ ਹੁੰਦਾ। ਇਹਨਾਂ ਦੇ ਕੋਲ ਇੱਕ ਬਹੁਤ ਹੀ ਵੱਡੀ ਪ੍ਰੋਬਲਮ ਹੈ, ਉਹ ਹੈ ਡੇਲੀ ਕੱਪੜੇ ਧੋਣਾ ਤੇ ਪ੍ਰੈਸ ਕਰਨਾ। ਤੁਸੀਂ ਆਪਣਾ ਬਿਜ਼ਨਸ ਸੈਟਅਪ ਕਰ ਸਕਦੇ ਹੋ ਅਰਬਨ ਲਾਂਡਰੀ ਸਰਵਿਸ ਬਿਜ਼ਨਸ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਬਿਜ਼ਨਸ ਦਾ ਨਾਮ ਸੁਣ ਕੇ ਸ਼ਾਇਦ ਤੁਹਾਨੂੰ ਅਜਿਹਾ ਲੱਗਿਆ ਹੋਵੇ ਕਿ ਇਹ ਬਿਜ਼ਨਸ ਇੱਕ ਕੱਪੜੇ ਧੋਣ ਵਾਲਾ ਬਿਜ਼ਨਸ ਹੈ, ਪਰ ਨਹੀਂ। ਜੇ ਤੁਸੀਂ ਇਸ ਨੂੰ ਮੇਰੇ ਨਜ਼ਰੀਏ ਨਾਲ ਦੇਖੋਗੇ ਜਾਂ ਤੁਸੀਂ ਇਸ ਨੂੰ ਵੱਡੇ ਵਾਈਡ ਵਿਜ਼ਨ ਦੇ ਨਾਲ ਦੇਖੋਗੇ ਕਿ ਤੁਹਾਨੂੰ ਇਹ ਕੱਪੜੇ ਧੋਣ ਵਾਲਾ ਬਿਜ਼ਨਸ ਨਹੀਂ ਲੱਗੇਗਾ, ਸਗੋਂ ਇੱਕ ਮਾਡਰਨ ਸਰਵਿਸ ਬਿਜ਼ਨਸ ਲੱਗੇਗਾ ਜਿਸ ਤੋਂ ਤੁਸੀਂ ਵਧੀਆ ਪੈਸੇ ਬਣਾ ਸਕਦੇ ਹੋ। ਜਿਵੇਂ ਕਿ ਇਹ ਬਿਜ਼ਨਸ ਤੋਂ ਹੀ ਪਤਾ ਲੱਗਦਾ ਕਿ ਇਹਦੇ ਵਿੱਚ ਕੱਪੜੇ ਧੋਣੇ ਨੇ, ਪਰ ਇਸ ਨੂੰ ਚਲਾਉਣ ਦਾ ਤਰੀਕਾ ਥੋੜਾ ਯੂਨੀਕ ਹੈ ਤਾਂ ਕਿ ਤੁਸੀਂ ਇੱਕ ਮਾਡਰਨ ਤਰੀਕੇ ਦੇ ਨਾਲ ਇਹ ਬਿਜ਼ਨਸ ਨੂੰ ਰਨ ਕਰੋ। ਨਾ ਤਾਂ ਤੁਸੀਂ ਇਸ ਨੂੰ ਇੱਕ ਧੋਬੀ ਘਾਟ ਵਾਂਗੂ ਕੱਪੜੇ ਧੋਣੇ ਆ ਔਰ ਨਾ ਹੀ ਤੁਸੀਂ ਇਸ ਦੇ ਵਿੱਚ ਆਪ ਕੱਪੜੇ ਧੋਣੇ ਨੇ। ਆਓ ਅਸੀਂ ਹੁਣ ਇਹ ਜਾਣਦੇ ਹਾਂ ਕਿ ਫਿਰ ਤੁਸੀਂ ਬਿਜ਼ਨਸ ਨੂੰ ਕਿਸ ਤਰੀਕੇ ਨਾਲ ਕਰਨਾ ਔਰ ਕਿਸ ਤਰੀਕੇ ਨਾਲ ਤੁਸੀਂ ਇਸ ਬਿਜ਼ਨਸ ਨੂੰ ਐਕਸਪੈਂਡ ਵੀ ਕਰ ਸਕਦੇ ਹੋ। ਦੋਸਤੋ, ਪਹਿਲਾਂ ਅਸੀਂ ਇਸ ਬਿਜ਼ਨਸ ਦੀ ਡਿਮਾਂਡ ਨੂੰ ਸਮਝਦੇ ਹਾਂ। ਜਿਵੇਂ ਕਿ ਮੈਂ ਹਰ ਇੱਕ ਵੀਡੀਓ ਦੇ ਵਿੱਚ ਵੀ ਤੁਹਾਨੂੰ ਕੋਸ਼ਿਸ਼ ਕਰਦਾ ਕਿ ਜੇ ਤੁਹਾਡੇ ਕੋਲ ਡਿਮਾਂਡ ਅੱਛੀ ਹੋਏਗੀ ਬਿਜ਼ਨਸ ਦੇ ਲਈ ਤਾਂ ਹੀ ਤੁਸੀਂ ਬਿਜ਼ਨਸ ਦੇ ਵਿੱਚ ਸਕਸੈਸਫੁਲ ਬਣ ਪਾਓਗੇ। ਔਰ ਸਭ ਤੋਂ ਪਹਿਲੀ ਜਿਹੜੀ ਚੀਜ਼ ਹੈ ਉਹ ਸਾਨੂੰ ਡਿਮਾਂਡ ਹੀ ਦੇਖਣੀ ਪੈਂਦੀ ਹੈ। ਹੁਣ ਅਸੀਂ ਡਿਮਾਂਡ ਬਾਰੇ ਡਿਟੇਲ 'ਚ ਗੱਲ ਕਰਦੇ ਹਾਂ। ਦੋਸਤੋ, ਬਿਜ਼ਨਸ ਚਾਹੇ ਪ੍ਰੋਡਕਟ ਬੇਸ ਹੋਵੇ ਜਾਂ ਫਿਰ ਸਰਵਿਸ ਬੇਸਡ ਹੋਵੇ, ਇਹ ਦੋਨਾਂ ਦੀ ਜਿਹੜੀ ਡਿਮਾਂਡ ਹੈ ਕਸਟਮਰ ਤੇ ਡਿਪੈਂਡ ਕਰਦੀ ਹੈ, ਕਿੱਥੇ ਜ਼ਿਆਦਾ ਡਿਮਾਂਡ ਹੈ, ਕਿਸ ਤਰੀਕੇ ਦੀ ਡਿਮਾਂਡ ਹੈ, ਫਿਰ ਉਸੇ ਤਰੀਕੇ ਨੂੰ ਬਿਜ਼ਨਸ ਨੂੰ ਅੱਗੇ ਵਧਾਇਆ ਜਾਂਦਾ ਹੈ। ਇਹ ਬਿਜ਼ਨਸ ਦੀ ਡਿਮਾਂਡ ਪਹਿਲਾਂ ਹੀ ਬਹੁਤ ਜ਼ਿਆਦਾ ਹੈ, ਪਰ ਉਹਨਾਂ ਏਰੀਆ ਦੇ ਵਿੱਚ ਡਿਮਾਂਡ ਜ਼ਿਆਦਾ ਹੈ ਜਿਨ੍ਹਾਂ ਵਿੱਚ ਲੋਕ ਕੰਮ ਦੇ ਲਈ ਜਾਂਦੇ ਨੇ ਜਾਂ ਫਿਰ ਬੱਚੇ ਜਿਹੜੇ ਨੇ ਪੜ੍ਹਨ ਦੇ ਲਈ ਜਾਂਦੇ ਨੇ, ਪਰ ਉਹਨਾਂ ਕੋਲ ਉੱਥੇ ਟਾਈਮ ਨਹੀਂ ਹੁੰਦਾ ਆਪਣੇ ਕੱਪੜੇ ਜਾਂ ਫਿਰ ਕਲੀਨਿੰਗ ਦੇ ਲਈ। ਪਰ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹਰ ਬੰਦਾ ਅੱਜ ਕੱਲ੍ਹ ਸਾਫ਼ ਸੁਥਰਾ ਰਹਿਣਾ ਪਸੰਦ ਕਰਦਾ ਹੈ ਔਰ ਜਿਹੜੇ ਕੱਪੜੇ ਨੇ ਉਹ ਡੇਲੀ ਧੋਤੇ ਹੋਏ, ਪ੍ਰੈਸ ਕੀਤੇ ਹੋਏ ਰਹਿਣੇ ਚਾਹੀਦੇ ਨੇ। ਇਸ ਕਰਕੇ ਇਹ ਸਰਵਿਸ ਦੀ ਜਿਹੜੀ ਡਿਮਾਂਡ ਹੈ ਕਾਫੀ ਜ਼ਿਆਦਾ ਵੱਡੇ ਏਰੀਆ ਦੇ ਵਿੱਚ ਆ ਜਾਂਦੀ ਹੈ। ਇਸ ਤਰ੍ਹਾਂ ਦੇ ਲੋਕਾਂ ਦੇ ਵਿੱਚ ਸਭ ਤੋਂ ਜ਼ਿਆਦਾ ਜੋ ਡਿਮਾਂਡ ਦੇ ਵਿੱਚ ਆਉਂਦੇ ਨੇ ਉਹ ਹੈ ਸਟੂਡੈਂਟ। ਜਿੱਥੇ ਸਟੂਡੈਂਟ ਰਹਿੰਦੇ ਨੇ, ਹਫਤੇ ਦੇ ਵਿੱਚ ਸਟੂਡੈਂਟ ਨੂੰ ਇੱਕ ਵਾਰੀ ਲਾਂਡਰੀ ਦੀ ਜਿਹੜੀ ਜ਼ਰੂਰਤ ਹੈ ਉਹ ਪੈਂਦੀ ਹੀ ਪੈਂਦੀ ਹੈ। ਠੀਕ ਇਸੇ ਤਰ੍ਹਾਂ ਜੋ ਲੋਕ ਜੌਬ ਕਰਦੇ ਨੇ ਉਹਨਾਂ ਨੂੰ ਵੀ ਸੇਮ ਜਿਹੜੀ ਹੈ ਉਹ ਲੋੜ ਪੈਂਦੀ ਹੈ। ਹਫਤੇ ਦੇ ਵਿੱਚ ਪੰਜ ਦਿਨ ਉਹ ਵਰਕਿੰਗ ਕਰਦੇ ਨੇ, ਫਿਰ ਵੀ ਵੀਕਐਂਡ ਕੋਲ ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਉਹ ਜਿਹੜਾ ਆਪਣਾ ਘਰ ਦਾ ਕੰਮ ਕਰ ਸਕਣ ਜਾਂ ਕੱਪੜੇ ਲੈ ਕੇ ਉਹਨਾਂ ਨੂੰ ਧੋ ਸਕਣ। ਔਰ ਇਹਨਾਂ ਚੀਜ਼ਾਂ ਨੂੰ ਉਹ ਪਸੰਦ ਵੀ ਨਹੀਂ ਕਰਦੇ ਕਿਉਂਕਿ ਉਹਨਾਂ ਕੋਲ ਆਲਰੇਡੀ ਪੈਸਾ ਹੁੰਦਾ ਇਹ ਸਰਵਿਸ ਕਰਾਉਣ ਦੇ ਲਈ, ਔਰ ਉੱਥੇ ਵੀ ਇਸ ਚੀਜ਼ ਦੀ ਡਿਮਾਂਡ ਜੋ ਬਹੁਤ ਜ਼ਿਆਦਾ ਹੈ। ਜੇ ਤੁਸੀਂ ਆਪਣੀ ਕੁਆਲਿਟੀ ਦੇ ਉੱਪਰ, ਤੁਸੀਂ ਆਪਣੀ ਸਰਵਿਸ ਦੇ ਉੱਪਰ ਜ਼ਿਆਦਾ ਧਿਆਨ ਦਿੰਦੇ ਹੋ, ਸਹੀ ਤਰੀਕੇ ਦੇ ਨਾਲ ਕੱਪੜਿਆਂ ਨੂੰ ਧੋਂਦੇ ਹੋ, ਉਸੇ ਤਰੀਕੇ ਦੇ ਨਾਲ ਫਿਰ ਪ੍ਰੈਸ ਕਰਕੇ ਉਹਨਾਂ ਨੂੰ ਵਧੀਆ ਸਰਵਿਸ ਦਿੰਦੇ ਹੋ, ਤੁਹਾਨੂੰ ਹੋਰ ਵੀ ਉੱਥੋਂ ਆਰਡਰ ਆਉਣੇ ਸ਼ੁਰੂ ਹੋ ਜਾਣਗੇ। ਉੱਥੋਂ ਰეკਮੈਂਡੇਸ਼ਨ ਦੇ ਹਿਸਾਬ ਦੇ ਨਾਲ ਲੋਕ ਤੁਹਾਨੂੰ ਹੋਰ ਵੀ ਪਸੰਦ ਕਰਨਗੇ। ਜੇਕਰ ਤੁਹਾਨੂੰ ਇੱਕ ਕਸਟਮਰ ਦੇ ਰੈਫਰੈਂਸ ਦੇ ਨਾਲ ਹੋਰ ਕਸਟਮਰ ਮਿਲ ਸਕਦੇ ਨੇ ਤੇ ਤੁਹਾਡੀ ਜਿਹੜੀ ਡਿਮਾਂਡ ਆ ਉਹ ਡੇਲੀ ਵੱਧਦੀ ਜਾਏਗੀ ਔਰ ਇਸ ਤਰੀਕੇ ਦੇ ਨਾਲ ਤੁਹਾਡੀ ਜਿਹੜੀ ਬਿਜ਼ਨਸ ਐਕਸਪੈਂਸ਼ਨ ਆ ਉਹ ਵੀ ਵੱਧਦੀ ਜਾਏਗੀ। ਇਸ ਦੇ ਨਾਲ ਨਾਲ ਜੇ ਅਸੀਂ ਗੱਲ ਕਰਦੇ ਹਾਂ ਜਿਹੜੇ ਹਸਬੈਂਡ ਵਾਈਫ ਜੋ ਕਿ ਦੋਨੋਂ ਵਰਕਿੰਗ ਹੁੰਦੇ ਨੇ, ਜਿਹੜੇ ਕਪਲ ਵਰਕਿੰਗ ਹੁੰਦੇ ਨੇ, ਉਹਨਾਂ ਕੋਲ ਵੀ ਸਮਾਂ ਨਹੀਂ ਹੁੰਦਾ ਆਪਣੇ ਕੱਪੜੇ ਧੋਣ ਵਾਸਤੇ ਜਾਂ ਹੋਰ ਕਲੀਨਿੰਗ ਸਰਵਿਸਿਜ਼ ਦੇ ਲਈ। ਇਸ ਕਰਕੇ ਤੁਸੀਂ ਇਹ ਸਰਵਿਸ ਦੇ ਕੇ ਉਹਨਾਂ ਨੂੰ ਉਹਨਾਂ ਕੋਲ ਵੀ ਕੰਮ ਲੈ ਸਕਦੇ ਹੋ ਔਰ ਰਿਪੀਟਿਡਲੀ ਤੁਹਾਡੇ ਕੋਲ ਕੰਮ ਆਉਂਦਾ ਹੀ ਰਹੇਗਾ, ਕਿਉਂਕਿ ਇਹ ਤੇ ਹੈ ਨਹੀਂ ਕਿ ਕੱਪੜੇ ਇੱਕ ਵਾਰੀ ਧੋ ਤੇ ਦੂਸਰੀ ਵਾਰ ਦੁਬਾਰਾ ਗੰਦੇ ਨਹੀਂ ਹੋਣੇ। ਜਿੰਨੀ ਵਾਰ ਹਫਤੇ ਦੇ ਵਿੱਚ ਕੱਪੜੇ ਗੰਦੇ ਹੋਣਗੇ, ਤੁਹਾਡੇ ਕੋਲ ਵਾਪਸ ਆਉਣਗੇ, ਤੁਹਾਡੀ ਜਿਹੜੀ ਰਿਕਰਿੰਗ ਇਨਕਮ ਆ ਇਸ ਬਿਜ਼ਨਸ ਤੋਂ ਬਣ ਜਾਏਗੀ। ਇਸ ਤੋਂ ਇਲਾਵਾ ਜੇ ਅਸੀਂ ਪਿੰਡਾਂ ਦੀ ਵੀ ਗੱਲ ਕਰਦੇ ਹਾਂ ਤੇ ਬਹੁਤ ਸਾਰੇ ਅਜਿਹੇ ਲੋਕ ਹੁੰਦੇ ਨੇ ਜੋ ਕਿ ਸਿਰਫ ਰੋਟੀ ਪਾਣੀ ਦਾ ਘਰੇ ਕੰਮ ਕਰਦੇ ਨੇ, ਬਟ ਮੋਸਟਲੀ ਜਿਹੜੇ ਨੇ ਸਰਵਿਸ, ਚਾਹੇ ਉਹ ਕੱਪੜੇ ਧੋਣ ਦੀ ਹੋਏ ਚਾਹੇ ਹੋਰ ਸਰਵਿਸਿਜ਼ ਹੋਣ, ਉਹ ਬਾਹਰੋਂ ਕਰਾਉਣ ਦੀ ਕੋਸ਼ਿਸ਼ ਕਰਦੇ ਨੇ। ਇਸ ਕਰਕੇ ਤੁਹਾਡਾ ਪਿੰਡਾਂ ਦੇ ਵਿੱਚ ਵੀ ਇਹ ਕੰਮ ਚੱਲ ਸਕਦਾ। ਇਸ ਤਰੀਕੇ ਦੇ ਹੋਰ ਵੀ ਤੁਹਾਨੂੰ ਬਹੁਤ ਸਾਰੇ ਕਸਟਮਰ ਮਿਲ ਜਾਣਗੇ। ਇਸ ਤਰੀਕੇ ਦੇ ਨਾਲ ਤੁਹਾਨੂੰ ਇਹ ਵੀ ਪਤਾ ਚੱਲ ਜਾਏਗਾ ਕਿ ਇਹ ਸਰਵਿਸ ਦੀ ਡਿਮਾਂਡ ਕਿਸ-ਕਿਸ ਏਰੀਆ ਦੇ ਵਿੱਚ ਹੈ ਔਰ ਤੁਸੀਂ ਬਿਜ਼ਨਸ ਨੂੰ ਕਿਸ-ਕਿਸ ਏਰੀਆ ਦੇ ਵਿੱਚ ਖੋਲ੍ਹ ਕੇ ਆਪਣਾ ਬਿਜ਼ਨਸ ਸਟਾਰਟ ਕਰ ਸਕਦੇ ਹੋ। ਆਓ ਦੋਸਤੋ, ਹੁਣ ਅਸੀਂ ਇਹ ਗੱਲ ਕਰਦੇ ਹਾਂ ਕਿ ਇਹ ਬਿਜ਼ਨਸ ਨੂੰ ਕਿਵੇਂ ਸੈਟਅਪ ਕੀਤਾ ਜਾਂਦਾ ਹੈ ਔਰ ਇਸ ਦੇ ਉੱਪਰ ਕਿੰਨੀ ਕੁ ਜ਼ਿਆਦਾ ਇਨਵੈਸਟਮੈਂਟ ਹੋ ਜਾਂਦੀ ਹੈ। ਇਸ ਬਿਜ਼ਨਸ ਨੂੰ ਸਟਾਰਟ ਕਰਨ ਦੇ ਲਈ ਤੁਹਾਨੂੰ ਕੁਝ ਨਾ ਕੁਝ ਐਸੈਟਸ ਲੈਣੇ ਪੈਣਗੇ ਜੋ ਇਸ ਬਿਜ਼ਨਸ ਨੂੰ ਚਲਾਉਣ ਦੇ ਲਈ ਤੁਹਾਡੀ ਹੈਲਪ ਕਰਨਗੇ, ਜਿਵੇਂ ਕਿ ਤਿੰਨ ਫੁੱਲੀ ਆਟੋਮੈਟਿਕ ਵਾਸ਼ਿੰਗ ਮਸ਼ੀਨ, ਇੱਕ ਪ੍ਰੈਸ ਦਾ ਸੈਟਅਪ, ਸਟੀਮ ਪ੍ਰੈਸ ਅਤੇ ਕੁਝ ਪੈਕਿੰਗ ਬੈਗਸ। ਇਸ ਦੇ ਨਾਲ ਨਾਲ ਤੁਹਾਨੂੰ ਡਿਟਰਜੈਂਟਸ, ਇਲੈਕਟ੍ਰਿਸਿਟੀ ਕਨੈਕਸ਼ਨ ਦੀ ਵੀ ਲੋੜ ਪਏਗੀ। ਤਿੰਨ ਫੁੱਲੀ ਆਟੋਮੈਟਿਕ ਵਾਸ਼ਿੰਗ ਮਸ਼ੀਨ ਦੀ ਕਾਸਟ ਜਿਹੜੀ ਹੈ ਲਗਭਗ ਸੱਠ ਹਜ਼ਾਰ ਦੇ ਆਸ-ਪਾਸ ਤੁਹਾਨੂੰ ਪਏਗੀ। ਇਸ ਦੇ ਨਾਲ ਨਾਲ ਜਿਹੜਾ ਪ੍ਰੈਸ ਸਿਸਟਮ ਆ, ਸਟੀਮ ਪ੍ਰੈਸ ਹੈਗੀ ਆ, ਉਹ ਤੁਹਾਨੂੰ ਦਸ ਹਜ਼ਾਰ ਦੇ ਆਸ-ਪਾਸ ਪਏਗੀ। ਪੈਕਿੰਗ ਬੈਗਸ ਨੇ, ਡਿਟਰਜੈਂਟ ਨੇ, ਇਲੈਕਟ੍ਰਿਸਿਟੀ ਕਨੈਕਸ਼ਨ ਆਲਮੋਸਟ ਤੁਹਾਨੂੰ ਦਸ ਹਜ਼ਾਰ ਦੇ ਆਸ-ਪਾਸ ਪਏਗਾ। ਲਗਭਗ ਤੁਸੀਂ ਅੱਸੀ ਹਜ਼ਾਰ ਤੋਂ ਲੈ ਕੇ ਇੱਕ ਲੱਖ ਰੁਪਏ ਤੱਕ ਆਪਣਾ ਜਿਹੜਾ ਸੈਟਅਪ ਆ ਉਹ ਲਗਾ ਸਕਦੇ ਹੋ। ਜਿਵੇਂ ਕਿ ਮੈਂ ਸਟਾਰਟਿੰਗ ਦੇ ਵਿੱਚ ਵੀ ਤੁਹਾਨੂੰ ਕਿਹਾ ਕਿ ਇਸ ਸੈਟਅਪ ਦੇ ਲਈ ਤੁਹਾਨੂੰ ਕਿਸੇ ਧੋਬੀ ਘਾਟ ਦੀ ਲੋੜ ਨਹੀਂ ਪੈਣੀ, ਤੁਸੀਂ ਇਸ ਸੈਟਅਪ ਨੂੰ ਆਪਣੇ ਘਰ ਦੇ ਵਿੱਚ, ਆਪਣੇ ਬਰਾਂਡੇ ਦੇ ਵਿੱਚ ਵੀ ਸ਼ੁਰੂ ਕਰ ਸਕਦੇ ਹੋ। ਇਹ ਸਾਰਾ ਦਾ ਸਾਰਾ ਸੈਟਅਪ ਲਗਾਉਣ ਤੋਂ ਬਾਅਦ ਤੁਸੀਂ ਆਪਣੇ ਨਾਲ ਦੋ ਬੰਦੇ ਰੱਖੋ ਜੋ ਕਿ ਲੋਕਾਂ ਕੋਲੋਂ ਡਿਲੀਵਰੀ ਔਰ ਆਰਡਰ ਲੈਣ ਦੇ ਲਈ ਜਾਣਗੇ, ਕੱਪੜੇ ਲਿਆਉਣਗੇ, ਫਿਰ ਉਹਨਾਂ ਨੂੰ ਮਸ਼ੀਨਸ ਦੇ ਵਿੱਚ ਪਾਉਣਗੇ, ਮਸ਼ੀਨ ਤੋਂ ਕੱਢਣ ਤੋਂ ਬਾਅਦ ਉਹਨਾਂ ਨੂੰ ਸੈਟਅਪ ਕਰਕੇ ਆਇਰਨ ਕਰਨਗੇ। ਇਹ ਸਾਰਾ ਸਿਸਟਮ ਕਰਨ ਦੇ ਲਈ ਤੁਹਾਡੀ ਹੈਲਪ ਕਰਨਗੇ। ਸ਼ੁਰੂ ਸ਼ੁਰੂ ਦੇ ਵਿੱਚ ਤੁਹਾਡੇ ਦੋ ਸਟਾਫ ਮੈਂਬਰ ਦੇ ਨਾਲ ਤੁਹਾਡਾ ਕੰਮ ਚੱਲ ਜਾਏਗਾ। ਉਸ ਤੋਂ ਬਾਅਦ ਜੇ ਤੁਹਾਨੂੰ ਲੋੜ ਪਏਗੀ ਤਾਂ ਤੁਸੀਂ ਹੋਰ ਜਿਹੜੇ ਮੈਂਬਰ ਨੇ ਉਹ ਐਡ ਕਰ ਸਕਦੇ ਹੋ। ਜੇ ਅਸੀਂ ਐਵਰੇਜ ਸੈਲਰੀ ਦੀ ਗੱਲ ਕਰਦੇ ਹਾਂ, ਅੱਠ ਹਜ਼ਾਰ ਤੋਂ ਦਸ ਹਜ਼ਾਰ ਦੇ ਵਿੱਚ ਤੁਹਾਨੂੰ ਵਧੀਆ ਪਿੰਡਾਂ ਦੇ ਵਿੱਚ ਕੰਮ ਕਰਨ ਵਾਲੇ ਬੰਦੇ ਮਿਲ ਜਾਣਗੇ, ਕਿਉਂਕਿ ਜੇ ਅਸੀਂ ਗੱਲ ਕਰਦੇ ਹਾਂ ਕਿ ਲੇਬਰ ਤੁਹਾਨੂੰ ਇਸ ਤੋਂ ਕਾਸਟਲੀ ਰੱਖਣ ਦੀ ਲੋੜ ਨਹੀਂ ਪੈਣੀ, ਕਿਉਂਕਿ ਸਾਰਾ ਦਾ ਸਾਰਾ ਕੰਮ ਜੋ ਹੈ ਫੁੱਲੀ ਆਟੋਮੈਟਿਕ ਮਸ਼ੀਨ ਨੇ ਕਰ ਦੇਣਾ। ਤੁਸੀਂ ਸਿਰਫ ਇੱਕ ਕੱਪੜੇ ਪਾਉਣੇ ਨੇ ਔਰ ਬਾਅਦ ਵਿੱਚ ਕੱਪੜੇ ਕੱਢਣੇ ਨੇ, ਬਸ ਇੰਨਾ ਕੁ ਕੰਮ ਤੁਸੀਂ ਲੇਬਰ ਕੋਲੋਂ ਕਰਾਉਣਾ ਹੈ। ਇਸ ਤਰ੍ਹਾਂ ਕੁੱਲ ਮਿਲਾ ਕੇ ਤੁਹਾਡਾ ਜਿਹੜਾ ਸੈਟਅਪ ਹੈ ਉਸ ਤੇ ਇੱਕ ਲੱਖ ਰੁਪਏ ਦੇ ਆਸ-ਪਾਸ ਦੀ ਜਿਹੜੀ ਇਨਵੈਸਟਮੈਂਟ ਹੋਏਗੀ। ਉਸ ਤੋਂ ਬਾਅਦ ਤੁਹਾਡਾ ਜਿਹੜਾ ਡਿਟਰਜੈਂਟ ਹੋ ਗਿਆ ਜਾਂ ਫਿਰ ਇਲੈਕਟ੍ਰਿਸਿਟੀ ਹੋ ਗਈ ਔਰ ਜਾਂ ਫਿਰ ਜਿਹੜੀ ਮੰਥਲੀ ਸੈਲਰੀ ਹੈ ਉਸ ਦੇ ਖਰਚੇ ਹੋਣਗੇ। ਇਸ ਤੋਂ ਇਲਾਵਾ ਤੁਹਾਡਾ ਹੋਰ ਕੋਈ ਵੀ ਖਰਚਾ ਨਹੀਂ ਹੋਏਗਾ। ਆਓ ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਕਿ ਬਿਜ਼ਨਸ ਤੋਂ ਅਸੀਂ ਕੀ ਪ੍ਰੋਫਿਟ ਬਣਾ ਸਕਦੇ ਹਾਂ ਔਰ ਕਿੰਨੇ ਪ੍ਰੋਫਿਟ ਦੇ ਨਾਲ ਅਸੀਂ ਬਿਜ਼ਨਸ ਨੂੰ ਰਨ ਕਰ ਸਕਦੇ ਹਾਂ। ਇਸ ਦਾ ਪ੍ਰੋਫਿਟ ਜੋ ਹੈ ਤੁਹਾਡੇ ਕੰਮ ਤੇ ਕਸਟਮਰ ਦੀ ਗਿਣਤੀ ਤੇ ਡਿਪੈਂਡ ਕਰਦਾ ਹੈ ਕਿ ਤੁਹਾਡੇ ਕੋਲ ਕਿੰਨੇ ਕੁ ਜ਼ਿਆਦਾ ਆਰਡਰ ਨੇ, ਉਸੇ ਆਰਡਰ ਦੇ ਹਿਸਾਬ ਨਾਲ ਤੁਹਾਡੇ ਕੋਲ ਇਨਕਮ ਜਨਰੇਟ ਹੋਏਗੀ। ਉਸੇ ਤਰੀਕੇ ਦੇ ਨਾਲ ਤੁਸੀਂ ਫਿਰ ਆਪਣੇ ਬਿਜ਼ਨਸ ਨੂੰ ਐਕਸਪੈਂਡ ਕਰ ਪਾਓਗੇ। ਆਓ ਅਸੀਂ ਜਾਣਦੇ ਹਾਂ ਕਿ ਜੇ ਅਸੀਂ ਆਪਣੇ ਸੈਟਅਪ ਨੂੰ ਕਿਸੇ ਹੋਸਟਲ ਦੇ ਨੇੜੇ ਲਾਉਂਦੇ ਹਾਂ ਤੇ ਹੋਸਟਲ ਤੋਂ ਤੁਹਾਨੂੰ ਕਿੰਨਾ ਕੁ ਪ੍ਰੋਫਿਟ ਹੋ ਸਕਦਾ ਹੈ। ਜੇਕਰ ਤੁਸੀਂ ਇੱਕ ਬਾਲਟੀ ਕੱਪੜੇ ਧੋਣ ਦੇ ਪੰਜਾਹ ਰੁਪਏ ਲੈਂਦੇ ਹੋ ਤਾਂ ਹਫ਼ਤੇ ਬਾਅਦ ਤੁਹਾਡੇ ਕੋਲ ਕਸਟਮਰ ਰਿਪੀਟ ਹੁੰਦਾ ਹੈ ਤੇ ਦੋ ਸੌ ਦੇ ਹਿਸਾਬ ਦੇ ਨਾਲ ਵੀ ਹਫ਼ਤੇ ਦੇ ਵਿੱਚ ਦਸ ਹਜ਼ਾਰ ਰੁਪਏ ਕਮਾ ਲਵੋਗੇ। ਹਰ ਹਫ਼ਤੇ ਤੁਹਾਡੇ ਇਹ ਕਸਟਮਰ ਰਿਪੀਟ ਹੋਣਗੇ ਅਤੇ ਮਹੀਨੇ ਦੀ ਤੁਹਾਡੀ ਕਮਾਈ ਜਿਹੜੀ ਆ ਉਹ ਚਾਲੀ ਹਜ਼ਾਰ ਰੁਪਏ ਤੱਕ ਪਹੁੰਚ ਜਾਏਗੀ। ਇਸੇ ਤਰੀਕੇ ਦੇ ਨਾਲ ਕੱਪੜੇ ਧੋਣ ਦੇ ਨਾਲ ਜੇਕਰ ਤੁਸੀਂ ਪ੍ਰੈਸ ਨੂੰ ਵੀ ਐਡ ਕਰਦੇ ਹੋ ਤਾਂ ਤੁਹਾਡੇ ਪ੍ਰੈਸ ਦੇ ਜਿਹੜੇ ਪੈਸੇ ਐਕਸਟਰਾ ਨੇ ਉਹ ਵੀ ਐਡ ਹੋ ਜਾਣਗੇ। ਤੁਸੀਂ ਇਹਨਾਂ ਨੂੰ ਐਜ਼ ਏ ਟੌਪ ਅਪ ਵੀ ਸਮਝ ਸਕਦੇ ਹੋ ਕਿ ਤੁਸੀਂ ਇਹ ਖਰਚੇ ਜਿਹੜੇ ਨੇ ਪ੍ਰੈਸ ਦੇ ਪੈਸਿਆਂ ਤੋਂ ਜਿਹੜੇ ਮੋਟੇ-ਮੋਟੇ ਖਰਚੇ ਜਿਹੜੇ ਨੇ ਕੱਢ ਸਕਦੇ ਹੋ, ਬਾਕੀ ਤੁਸੀਂ ਪ੍ਰੋਫਿਟ ਬਣਾ ਸਕਦੇ ਹੋ। ਇਹ ਸਿਰਫ ਮੈਂ ਤੁਹਾਨੂੰ ਹੋਸਟਲ ਦੇ ਨੇੜੇ ਵਾਲੇ ਜਿਹੜੇ ਇਲਾਕੇ ਨੇ ਉਹਨਾਂ ਦੀ ਗੱਲ ਕੀਤੀ ਹੈ। ਜਦੋਂ ਤੁਸੀਂ ਕਿਤੇ ਹੋਸਟਲ ਹੋਏਗਾ, ਉੱਥੇ ਵਰਕਿੰਗ ਲੋਕ ਵੀ ਹੋਣਗੇ, ਕਿਉਂਕਿ ਉੱਥੇ ਟੀਚਰ ਪੜ੍ਹਾਉਣ ਦੇ ਲਈ ਆਉਣਗੇ। ਇਸ ਤਰੀਕੇ ਦੇ ਨਾਲ ਜੇ ਅਸੀਂ ਉਹਨਾਂ ਦੇ ਵੀ ਜਿਹੜੇ ਕੱਪੜੇ ਨੇ ਐਡ ਕਰ ਲਈਏ ਤਾਂ ਤੁਹਾਡੇ ਬਿਜ਼ਨਸ ਦੇ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿੰਨਾ ਪ੍ਰੋਫਿਟ ਹੋ ਜਾਏਗਾ। ਜੇ ਅਸੀਂ ਮੋਟਾ-ਮੋਟਾ ਅੰਦਾਜ਼ਾ ਲਗਾਈਏ, ਜਿਸ ਤਰੀਕੇ ਨਾਲ ਅਸੀਂ ਹੁਣੇ ਕੈਲਕੂਲੇਸ਼ਨ ਕੀਤੀਆਂ ਨੇ, ਕਿ ਤੁਸੀਂ ਮਹੀਨੇ ਦਾ ਲੱਖ ਰੁਪਏ ਦਾ ਆਰਾਮ ਨਾਲ ਬਣਾ ਸਕਦੇ ਹੋ। ਔਰ ਜੇ ਅਸੀਂ ਗੱਲ ਕਰਦੇ ਹਾਂ ਕਿ ਤੀਹ ਹਜ਼ਾਰ ਰੁਪਏ ਤੁਹਾਡਾ ਖਰਚਾ ਵੀ ਹੋ ਗਿਆ ਮਹੀਨੇ ਦਾ, ਸੱਤਰ ਹਜ਼ਾਰ ਰੁਪਏ ਤੁਹਾਡਾ ਜਿਹੜਾ ਹੈ ਨੈਟ ਪ੍ਰੋਫਿਟ ਬਣ ਜਾਏਗਾ। ਜਿਵੇਂ ਕਿ ਇਹ ਬਿਜ਼ਨਸ ਜਿਹੜਾ ਹੈਗਾ ਉਹ ਸਰਵਿਸ ਬੇਸਡ ਬਿਜ਼ਨਸ ਹੈਗਾ, ਇਸ ਕਰਕੇ ਇਹ ਬਿਜ਼ਨਸ ਜਿਹੜਾ ਤੁਹਾਡੇ ਕਸਟਮਰ ਤੇ ਡਿਪੈਂਡ ਕਰਦਾ ਹੈ। ਜੇ ਤੁਹਾਡੇ ਕੋਲ ਜ਼ਿਆਦਾ ਕਸਟਮਰ ਹੋਣਗੇ ਤੇ ਪ੍ਰੋਫਿਟ ਜ਼ਿਆਦਾ ਹੋਏਗਾ, ਜੇ ਘੱਟ ਹੋਣਗੇ ਤਾਂ ਪ੍ਰੋਫਿਟ ਘੱਟ ਹੋਏਗਾ। ਇਸ ਕਰਕੇ ਹਮੇਸ਼ਾ ਆਪਣੀ ਕੁਆਲਿਟੀ ਨੂੰ ਮੇਨਟੇਨ ਕਰਕੇ ਰੱਖੋ ਔਰ ਤੁਸੀਂ ਆਪਣੇ ਬਿਜ਼ਨਸ ਨੂੰ ਪੋਜ਼ਿਟਿਵਲੀ ਇਨਕਰੀਜ਼ ਪ੍ਰੋਫਿਟ ਦੇ ਵਿੱਚ ਲੈ ਕੇ ਜਾਓ। ਆਓ ਦੋਸਤੋ, ਹੁਣ ਅਸੀਂ ਇਸ ਬਿਜ਼ਨਸ ਦੀ ਮਾਰਕੀਟ ਪੋਟੈਂਸ਼ੀਅਲ ਦੀ ਗੱਲ ਕਰਦੇ ਹਾਂ। ਜੋ ਅਸੀਂ ਅੱਜ ਬਿਜ਼ਨਸ ਦੀ ਗੱਲ ਕਰ ਰਹੇ ਹਾਂ, ਇਸ ਦਾ ਜੋ ਸਕੇਲ ਹੈ ਬਹੁਤ ਹੀ ਵੱਡਾ ਹੈ। ਇੱਕ ਮਾਰਕੀਟ ਰਿਸਰਚ ਦੇ ਅਕੋਰਡਿੰਗ ਭਾਰਤ ਦੇ ਵਿੱਚ ਜੋ laundry business ਦਾ ਪ੍ਰੋਫਿਟ ਹੈ ਉਹ ਘੱਟੋ ਘੱਟ ਪੈਂਤੀ ਹਜ਼ਾਰ ਕਰੋੜ ਰੁਪਏ ਦਾ ਹੈ। ਜੇ ਅਸੀਂ ਗਰੋਥ ਦੀ ਗੱਲ ਕਰਦੇ ਹਾਂ, ਜੋ ਮਾਰਕੀਟ ਰਿਸਰਚ ਹੋਈ ਹੈ ਉਸ ਦੇ ਅਕੋਰਡਿੰਗ ਇਸ ਦੀ ਡਬਲ ਡਿਜਿਟ ਜਿਹੜੀ ਗਰੋਥ ਹੈ ਹਰ ਸਾਲ ਹੁੰਦੀ ਹੈ। ਜੇਕਰ ਤੁਸੀਂ ਮਾਰਕੀਟ ਗਰੋਥ ਨੂੰ ਨਹੀਂ ਦੇਖਣਾ ਚਾਹੁੰਦੇ ਤਾਂ ਤੁਸੀਂ ਸਿਰਫ ਇਸ ਚੀਜ਼ ਤੇ ਫੋਕਸ ਰੱਖੋ ਕਿ ਤੁਹਾਡੀ ਜਿਹੜੀ ਕੁਆਲਿਟੀ ਹੈ, ਤੁਸੀਂ ਵਧੀਆ ਤਰੀਕੇ ਦੇ ਨਾਲ ਕੱਪੜੇ ਧੋਵੋ, ਵਧੀਆ ਤਰੀਕੇ ਦੇ ਨਾਲ ਪ੍ਰੈਸ ਕਰੋ, ਤਾਂ ਕਿ ਜਿਹੜੇ ਰਿਪੀਟਡ ਕਸਟਮਰ ਨੇ ਤੁਹਾਡੇ ਕੋਲ ਆਉਂਦੇ ਰਹਿਣ ਔਰ ਤੁਹਾਡੇ ਬਿਜ਼ਨਸ ਨੂੰ ਬੂਸਟ ਕਰਦੇ ਰਹਿਣ। ਆਓ ਹੁਣ ਅਸੀਂ ਇਸ ਬਿਜ਼ਨਸ ਦੇ ਇੰਪੋਰਟੈਂਟ ਪਾਰਟ ਬਾਰੇ ਗੱਲ ਕਰਦੇ ਹਾਂ, ਜੋ ਹੈ ਮਾਰਕੀਟਿੰਗ ਸਟ੍ਰੈਟਜੀ। ਹਰ ਇੱਕ ਬਿਜ਼ਨਸ ਦੀ ਮੋਟੀ-ਮੋਟੀ ਜੇ ਗੱਲ ਕਰਦੇ ਹਾਂ ਤੇ ਮਾਰਕੀਟਿੰਗ ਸਟ੍ਰੈਟਜੀ ਸੇਮ ਹੁੰਦੀ ਹੈ, ਪਰ ਜੇ ਅਸੀਂ ਉਸ ਨੂੰ ਡੀਪ ਐਨਾਲਿਸਿਸ ਕਰਕੇ ਉਹਦੇ ਕੁਝ ਪੈਰਾਮੀਟਰਸ ਅਲੱਗ-ਅਲੱਗ ਹੋ ਸਕਦੇ ਨੇ। ਇਸ ਕਰਕੇ ਉਹਨੂੰ ਡੀਪ ਐਨਾਲਿਸਿਸ ਕਰਕੇ ਮਾਰਕੀਟ ਨੂੰ ਸਟਾਰਟ ਕਰਨਾ ਚਾਹੀਦਾ ਹੈ। ਆਓ ਹੁਣ ਅਸੀਂ ਸਮਝਦੇ ਹਾਂ ਪੁਆਇੰਟਸ ਦੇ ਵਿੱਚ ਇਸ ਦੀ ਮਾਰਕੀਟਿੰਗ ਸਟ੍ਰੈਟਜੀ ਕਿ ਕਿਸ ਤਰੀਕੇ ਨਾਲ ਇਹਨੂੰ ਮਾਰਕੀਟ ਕੀਤਾ ਜਾਏ ਤਾਂ ਕਿ ਬਿਜ਼ਨਸ ਦੇ ਵਿੱਚ ਪ੍ਰੋਫਿਟ ਬਣਾਇਆ ਜਾ ਸਕੇ। ਸਭ ਤੋਂ ਪਹਿਲਾਂ ਇੱਕ ਕਾਮਨ ਗੱਲ ਕਰਦੇ ਹਾਂ, ਜੋ ਹੈ ਲੋਕਲ ਪੈਂਫਲੇਟਸ ਐਂਡ ਪੋਸਟਰਸ। ਤੁਸੀਂ ਆਪਣੇ ਪੈਂਫਲੇਟ ਤੇ ਪੋਸਟਰ ਬਣਾ ਸਕਦੇ ਹੋ, ਉਹਨੂੰ ਆਪਣੀ ਪੀਜੀਜ਼ ਦੇ ਬਾਹਰ ਲਗਾਓ ਜਾਂ ਫਿਰ ਹੋਸਟਲ ਦੇ ਬਾਹਰ ਲਗਾਓ ਜਾਂ ਫਿਰ ਆਪਣੇ ਹੋਸਟਲ ਦੇ ਵਿੱਚ ਤੁਸੀਂ ਉਹਨਾਂ ਨੂੰ ਡਿਸਟ੍ਰੀਬਿਊਟ ਵੀ ਕਰਾ ਸਕਦੇ ਹੋ। ਸੈਕਿੰਡ ਸਾਡਾ ਪੁਆਇੰਟ ਇਹਦੇ ਵਿੱਚ ਆਉਂਦਾ ਹੈ WhatsApp group. ਤੁਸੀਂ ਇੱਕ WhatsApp group ਬਣਾਓ ਜਿਸ ਦੇ ਵਿੱਚ ਤੁਸੀਂ ਆਪਣੇ ਡਿਸਕਾਊਂਟਸ, ਆਪਣੀਆਂ ਹੋਰ ਚੀਜ਼ਾਂ ਨੂੰ ਉੱਥੇ ਜਿਹੜਾ ਫਲੈਸ਼ ਕਰ ਸਕਦੇ ਹੋ। ਤੁਸੀਂ ਉਸ ਦੇ ਵਿੱਚ ਇਹ ਦਿਖਾ ਸਕਦੇ ਹੋ ਕਿ ਜੇ ਇਸ ਹਫਤੇ ਦੇ ਵਿੱਚ ਤੁਸੀਂ ਲਾਂਡਰੀ ਕਰਾਉਂਦੇ ਹੋ ਤਾਂ ਤੁਹਾਨੂੰ ਇੰਨਾ ਡਿਸਕਾਊਂਟ ਮਿਲੇਗਾ। ਇਸ ਤਰੀਕੇ ਦੇ ਨਾਲ ਤੁਹਾਡੇ ਕੋਲ ਹੋਰ ਵੀ ਜ਼ਿਆਦਾ ਬਿਜ਼ਨਸ ਜਿਹੜਾ ਉਹ ਜ਼ਿਆਦਾ ਆਏਗਾ। ਸਾਡਾ ਅਗਲਾ ਪੁਆਇੰਟ ਆਉਂਦਾ ਹੈ ਸਟ੍ਰੈਟਜੀ ਦੇ ਵਿੱਚ ਸਬਸਕ੍ਰਿਪਸ਼ਨ ਪਲਾਨ। ਤੁਸੀਂ ਇੱਕ ਮੰਥਲੀ ਰਕਰਿੰਗ ਪਲਾਨ ਬਣਾ ਸਕਦੇ ਹੋ। ਇਹਦੇ ਵਿੱਚ ਕੀ ਕਰ ਸਕਦੇ ਹੋ ਕਿ ਜੇ ਇੰਨੇ ਕੱਪੜੇ ਤੁਹਾਡੇ ਮੰਥਲੀ ਆਉਂਦੇ ਨੇ ਤੇ ਤੁਸੀਂ ਇੰਨੇ ਰੁਪਏ ਦਾ ਡਿਸਕਾਊਂਟ ਦੇ ਦੋਗੇ। ਜੇ ਤੁਸੀਂ ਇਸ ਦੇ ਨਾਲ ਐਡ ਔਨ ਦੇ ਵਿੱਚ ਪ੍ਰੈਸ ਵੀ ਕਰਾਉਂਦੇ ਹੋ ਤਾਂ ਤੁਸੀਂ ਇਸ ਦੇ ਉੱਪਰ ਹੋਰ ਡਿਸਕਾਊਂਟ ਦੇ ਦੋਗੇ।
ਇਸ ਦਾ ਪ੍ਰੋਫਿਟ ਇਹ ਹੋਏਗਾ ਕਿ ਤੁਹਾਡੇ ਕੋਲ ਕਸਟਮਰ ਨੇ ਜਿਹੜੇ ਉਹ ਰਿਪੀਟਡਲੀ ਆਉਂਦੇ ਹੀ ਆਉਂਦੇ ਰਹਿਣਗੇ। ਤੁਸੀਂ ਸਿਰਫ ਮੰਥਲੀ ਪੈਸੇ ਕਲੈਕਟ ਕਰਕੇ ਉਹਨਾਂ ਦਾ ਕੰਮ ਕਰਕੇ ਦੇਣਾ ਹੈ। ਸਾਡੇ ਕੋਲ ਅਗਲਾ ਸਟ੍ਰੈਟਜੀ ਦੇ ਵਿੱਚ ਪੁਆਇੰਟ ਆਉਂਦਾ ਹੈ ਕਾਰਪੋਰੇਟ ਟਾਈ ਅਪਸ, ਜਿਵੇਂ ਕਿ ਹੋਸਟਲਸ ਹੋ ਗਏ, ਸਕੂਲ ਹੋ ਗਏ, ਹਸਪੀਟਲਸ ਹੋ ਗਏ। ਇਹਨਾਂ ਸਾਰਿਆਂ ਦੇ ਨਾਲ ਟਾਈ ਅਪ ਕਰਕੇ ਇੱਕ ਵੱਡਾ ਡਿਸਕਾਊਂਟ ਪੈਕੇਜ ਬਣਾ ਕੇ ਤੁਸੀਂ ਦੇ ਸਕਦੇ ਹੋ ਤਾਂ ਕਿ ਇਹਨਾਂ ਸਾਰਿਆਂ ਦਾ ਕੰਮ ਜਿਹੜਾ ਹੈ ਤੁਹਾਡੇ ਕੋਲ ਆਵੇ। ਇਸ ਤੋਂ ਬਾਅਦ ਅਗਲਾ ਸਾਡੇ ਕੋਲ ਪੁਆਇੰਟ ਆਉਂਦਾ ਹੈ ਸੋਸ਼ਲ ਮੀਡੀਆ ਐਡ, ਜਿਸ ਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ, ਵੱਖਰੇ ਵੱਖਰੇ ਆਪਣੇ ਗਰੁੱਪ ਬਣਾ ਸਕਦੇ ਹੋ ਸੋਸ਼ਲ ਮੀਡੀਆ ਤੇ, ਆਪਣੀ ਸਟੋਰੀਜ਼ ਬਣਾ ਕੇ ਐਡ ਕਰ ਸਕਦੇ ਹੋ, ਆਪਣੀ ਵੀਡੀਓਜ਼ ਬਣਾ ਕੇ ਐਡ ਕਰ ਸਕਦੇ ਹੋ, ਤੁਸੀਂ ਆਪਣੀ ਲਾਂਡਰੀ ਕਰਦੇ ਹੋਏ ਦੀ ਵੀਡੀਓ ਬਣਾ ਸਕਦੇ ਹੋ ਤਾਂ ਕਿ ਲੋਕ ਤੁਹਾਡੀ ਸਾਫ਼ ਸਫਾਈ ਨੂੰ ਪਸੰਦ ਕਰਨ ਔਰ ਸਫਾਈ ਦਾ ਕੰਮ ਕੀਤਾ ਹੋਇਆ ਉਹਨਾਂ ਨੂੰ ਪਸੰਦ ਆਵੇ। ਇਸ ਕਰਕੇ ਉਹ ਲੋਕ ਰეკਮੈਂਡ ਵੀ ਕਰਨਗੇ ਔਰ ਕਿਤੇ ਨਾ ਕਿਤੇ ਤੁਹਾਡੀ ਸਰਵਿਸ ਨੂੰ ਹੋਰ ਜਿਹੜਾ ਹੈ ਪ੍ਰੋਫਿਟ 'ਚ ਵੀ ਲੈ ਕੇ ਜਾਣਗੇ। ਸਾਡਾ ਅਗਲਾ ਤੇ ਲਾਸਟ ਪੁਆਇੰਟ ਇਹਦੇ ਵਿੱਚ ਆਉਂਦਾ ਹੈ ਕਿ ਰੈਫਰਲ ਡਿਸਕਾਊਂਟ। ਜੇ ਕੋਈ ਵੀ ਤੁਹਾਡਾ ਅਜਿਹਾ ਕਸਟਮਰ ਹੈ, ਜੇ ਤੁਹਾਨੂੰ ਕਿਸੇ ਨੂੰ ਰੈਫਰ ਕਰਦਾ ਹੈ, ਤੁਸੀਂ ਉਸ ਨੂੰ ਇੱਕ ਕੂਪਨ ਦੇ ਸਕਦੇ ਹੋ ਜਾਂ ਤੇ ਤੁਸੀਂ ਉਸ ਦੇ ਕੁਝ ਕੱਪੜੇ ਜਿਹੜੇ ਆ, ਲਾਂਡਰੀ ਜਿਹੜੀ ਹੈ ਉਹ ਫ੍ਰੀ 'ਚ ਕਰ ਸਕਦੇ ਹੋ, ਜਾਂ ਫਿਰ ਤੁਸੀਂ ਉਹਨਾਂ ਨੂੰ ਕੈਸ਼ਬੈਕ ਦੇ ਸਕਦੇ ਹੋ। ਇਸ ਤਰੀਕੇ ਦੀਆਂ ਸਟ੍ਰੈਟਜੀਜ਼ ਨੂੰ ਜੇ ਤੁਸੀਂ ਰੀਅਲ ਟਾਈਮ ਇੰਪਲੀਮੈਂਟੇਸ਼ਨ 'ਚ ਲੈ ਕੇ ਆਉਂਦੇ ਹੋ ਤੇ ਤੁਸੀਂ ਆਪਣੇ ਕਸਟਮਰ ਨੂੰ ਪੰਜ ਤੋਂ ਲੈ ਕੇ ਪੰਜ ਸੌ ਤੱਕ ਇਨਕਰੀਜ਼ ਕਰ ਸਕਦੇ ਹੋ। ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਇਸ ਬਿਜ਼ਨਸ ਨੂੰ ਫਿਊਚਰ ਦੇ ਵਿੱਚ ਕਿਵੇਂ ਐਕਸਪੈਂਡ ਕਰਨਾ ਹੈ, ਨੈਕਸਟ ਲੈਵਲ ਤੱਕ ਕਿਵੇਂ ਲੈ ਕੇ ਜਾਣਾ ਹੈ। ਜੇ ਬਿਜ਼ਨਸ ਇੱਕ ਵਾਰੀ ਸਟੇਬਲ ਹੋ ਗਿਆ ਤਾਂ ਤੁਸੀਂ ਇਸ ਬਿਜ਼ਨਸ ਨੂੰ ਨੈਕਸਟ ਲੈਵਲ ਤੇ ਐਕਸਪੈਂਡ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਮੋਬਾਈਲ ਐਪਲੀਕੇਸ਼ਨ ਬਣਾ ਸਕਦੇ ਹੋ ਜਾਂ ਫਿਰ ਵੈਬਸਾਈਟ ਬਣਾ ਸਕਦੇ ਹੋ, ਜਿਸ ਦੇ ਵਿੱਚ ਕਸਟਮਰ ਤੋਂ ਤੁਸੀਂ ਆਨਲਾਈਨ ਆਰਡਰ ਲੈ ਸਕਦੇ ਹੋ। ਤੁਹਾਨੂੰ ਆਨਲਾਈਨ ਆਰਡਰ ਦੇਣਗੇ, ਤੁਸੀਂ ਆਪਣੇ ਬੰਦਿਆਂ ਨੂੰ ਭੇਜ ਕੇ ਉੱਥੋਂ ਜਿਹੜੇ ਪਿਕਅਪ ਕਰਾ ਕੇ ਕੱਪੜੇ ਦੁਬਾਰਾ ਤੋਂ ਉਹਨਾਂ ਦੀ ਡਿਲੀਵਰੀ ਕਰਾ ਸਕਦੇ ਹੋ। ਇਸ ਦੇ ਵਿੱਚ ਤੁਸੀਂ ਇੱਕ ਟਰੈਕਿੰਗ ਸਿਸਟਮ ਵੀ ਬਣਾ ਸਕਦੇ ਹੋ, ਜਿਸ ਦੇ ਵਿੱਚ ਉਹ ਆਪਣੇ ਕੱਪੜਿਆਂ ਨੂੰ ਟਰੈਕ ਕਰ ਸਕਦੇ ਨੇ ਕਿ ਇਸ ਟਾਈਮ ਕੱਪੜਿਆਂ ਦੀ ਸਟੇਜ ਕੀ ਹੈਗੀ ਆ, ਲਾਂਡਰੀ ਦੇ ਵਿੱਚ ਹੈਗੀ ਹੈ, ਡਿਲੀਵਰੀ ਸਟੇਜ ਹੈਗੀ ਆ, ਜਾਂ ਉਹਨਾਂ ਕੋਲ ਅੱਜ ਡਿਲੀਵਰੀ ਹੋ ਜਾਏਗੀ। ਇਹ ਸਾਰੇ ਸਿਸਟਮ ਨੂੰ ਜਦੋਂ ਤੁਸੀਂ ਚੈਨਲਾਈਜ਼ ਕਰਕੇ ਵਧੀਆ ਤਰੀਕੇ ਨਾਲ ਦਓਗੇ ਤੇ ਕਸਟਮਰ ਇਸ ਚੀਜ਼ ਨੂੰ ਅਸੈਪਟ ਵੀ ਕਰਦਾ, ਉਹ ਖੁਸ਼ ਵੀ ਹੁੰਦਾ, ਕਿਉਂਕਿ ਸਾਰੇ ਚੀਜ਼ਾਂ ਜਿਹੜੀਆਂ ਨੇ ਉਹਨੂੰ ਆਨਲਾਈਨ ਮਿਲ ਰਹੀਆਂ ਨੇ। ਅੱਜ ਕੱਲ ਆਨਲਾਈਨ ਦਾ ਟ੍ਰੈਂਡ ਵੀ ਚੱਲ ਰਿਹਾ ਹੈਗਾ। ਜੇ ਤੁਸੀਂ ਇੰਪਲੀਮੈਂਟ ਕਰਦੇ ਹੋ, ਤੁਹਾਨੂੰ ਇਸ ਦਾ ਡਬਲ ਬੈਨੀਫਿਟ ਹੋਏਗਾ, ਕਿਉਂਕਿ ਇਹੋ ਜਿਹਾ ਸਿਸਟਮ ਮੈਨੂੰ ਲੱਗਦਾ ਨਹੀਂ ਪੰਜਾਬ ਦੇ ਵਿੱਚ ਕਿਸੇ ਨੇ ਚਲਾਇਆ ਹੋਵੇ। ਇਸ ਦੇ ਨਾਲ ਨਾਲ ਤੁਸੀਂ ਇਸ ਬਿਜ਼ਨਸ ਨੂੰ ਇੱਕ ਫਰੈਂਚਾਈਜ਼ੀ ਮਾਡਲ ਵਿੱਚ ਵੀ ਕਨਵਰਟ ਕਰ ਸਕਦੇ ਹੋ। ਤੁਸੀਂ ਮੁਹੱਲੇ ਦੇ ਵਿੱਚ ਜਾਂ ਫਿਰ ਇੱਕ ਸ਼ਹਿਰ ਦੇ ਵਿੱਚ ਜਾਂ ਫਿਰ ਦੂਸਰੇ ਪਿੰਡ ਦੇ ਵਿੱਚ ਤੁਸੀਂ ਇਸ ਬਿਜ਼ਨਸ ਦੀ ਇੱਕ ਪਿਕਅਪ ਜਿਹੜੀ ਆ ਉਹਨੂੰ ਖੋਲ ਸਕਦੇ ਹੋ। ਉਸ ਦੇ ਵਿੱਚ ਕੀ ਹੋਏਗਾ ਕਿ ਇੱਕ ਤੇ ਉੱਥੇ ਦੇ ਲੋਕਾਂ ਨੂੰ ਰੋਜ਼ਗਾਰ ਮਿਲ ਜਾਏਗਾ ਜਿਹੜੇ ਪਿਕਅਪ ਕਰਨਗੇ। ਉੱਥੇ ਦੇ ਲੋਕਾਂ ਕੋਲ ਜਦੋਂ ਆਰਡਰ ਆਏਗਾ, ਉਹ ਪਿਕਅਪ ਕਰਕੇ ਉਹ ਤੁਹਾਡੇ ਜਿਹੜਾ ਮੇਨ ਲਾਂਡਰੀ ਸਿਸਟਮ ਹੈਗਾ ਉੱਥੇ ਤੱਕ ਪਹੁੰਚਾਉਣਗੇ, ਫਿਰ ਉਹਨਾਂ ਦੀ ਡਿਲੀਵਰੀ ਵੀ ਕਰਨਗੇ। ਔਰ ਇਸ ਚੀਜ਼ ਦੇ ਨਾਲ ਦੋ ਤਰੀਕੇ ਦੇ ਫਾਇਦੇ ਹੋਣਗੇ, ਇੱਕ ਤੇ ਸਰਵਿਸ ਫਾਸਟ ਹੋ ਜਾਏਗੀ, ਇੱਕ ਲੋਕਾਂ ਨੂੰ ਰੋਜ਼ਗਾਰ ਵੀ ਮਿਲੇਗਾ ਔਰ ਤੀਸਰਾ ਤੁਹਾਨੂੰ ਇਸ ਦੇ ਵਿੱਚ ਪ੍ਰੋਫਿਟ ਵੀ ਵਧੀਆ ਹੋਵੇਗਾ। ਜਿਵੇਂ ਕਿ ਬਹੁਤ ਸਾਰੇ ਲੋਕ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਤਤਕਾਲ ਸਰਵਿਸਿਜ਼ ਚਾਹੀਦੀਆਂ ਨੇ। ਇਸ ਦੇ ਨਾਲ ਹੀ ਤੁਸੀਂ ਚੌਵੀ ਬਾਈ ਸੱਤ ਜਿਹੜੀ ਸਰਵਿਸ ਆ ਉਹ ਸ਼ੁਰੂ ਕਰ ਸਕਦੇ ਹੋ। ਇਸ ਦੇ ਵਿੱਚ ਫਾਇਦਾ ਇਹ ਹੋਏਗਾ ਕਿ ਤੁਹਾਡੇ ਕੋਲ ਬਹੁਤ ਸਾਰੇ ਐਸੇ ਆਰਡਰ ਆਉਣਗੇ ਜੋ ਕਿ ਆਪਣੇ ਨੂੰ ਪੰਜ ਘੰਟੇ ਵਿੱਚ, ਚਾਰ ਘੰਟੇ ਵਿੱਚ ਜਾਂ ਦੋ ਘੰਟੇ ਦੇ ਵਿੱਚ ਸਰਵਿਸ ਮੰਗਣਗੇ। ਤੁਸੀਂ ਇਹਨਾਂ ਸਾਰੀ ਸਰਵਿਸਿਜ਼ ਦੇ ਅਲੱਗ-ਅਲੱਗ ਰੇਟ ਲੈ ਸਕਦੇ ਹੋ ਔਰ ਲੋਕ ਇਸ ਸਰਵਿਸ ਦੇ ਪੈਸੇ ਵੀ ਭਰਦੇ ਨੇ ਕਿਉਂਕਿ ਉਹਨਾਂ ਨੂੰ ਸਰਵਿਸ ਜਲਦੀ ਚਾਹੀਦੀ ਹੈ। ਜੇ ਤੁਸੀਂ ਇਸ ਨੂੰ ਵੀਕਲੀ ਬੇਸਿਸ ਤੇ ਜਾਂ ਮੰਥਲੀ ਬੇਸਿਸ ਤੇ ਕਰਾਉਂਦੇ ਹੋ ਤੇ ਸਰਵਿਸ ਦੇ ਪੈਸੇ ਘੱਟ, ਜੇ ਤੁਸੀਂ ਇਸ ਨੂੰ ਘੰਟਿਆਂ ਦੇ ਵਿੱਚ ਕਰਾਉਂਦੇ ਹੋ ਤਾਂ ਸਰਵਿਸ ਦੇ ਪੈਸੇ ਵੱਧ। ਇਹ ਆਲਰੇਡੀ ਸਿਸਟਮ ਜਿਹੜਾ ਹੈਗਾ ਬਹੁਤ ਸਾਰੀਆਂ ਕੰਟਰੀਆਂ 'ਚ ਬਾਹਰ ਚੱਲ ਰਿਹਾ ਹੈ। ਇਹ ਜਿੰਨੇ ਵੀ ਸਟੈਪ ਅਸੀਂ ਡਿਸਕਸ ਕੀਤੇ ਨੇ, ਇਹ ਤੁਹਾਨੂੰ ਲੋਕਲ ਲੈਵਲ ਤੇ, ਸਿਟੀ ਲੈਵਲ ਤੇ ਜਾਂ ਫਿਰ ਇੱਕ ਡਿਸਟ੍ਰਿਕਟ, ਸਟੇਟ ਲੈਵਲ ਤੇ ਵੀ ਤੁਹਾਨੂੰ ਪਾਪੂਲਰ ਵੀ ਕਰ ਸਕਦੇ ਨੇ ਔਰ ਇਹਦੇ ਨਾਲ ਨਾਲ ਤੁਹਾਨੂੰ ਇੱਕ ਬ੍ਰਾਂਡ ਵੀ ਬਣਾ ਸਕਦੇ ਨੇ। ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਜੇ ਤੁਹਾਡੀ ਡਿਲੀਵਰੀ ਜਿਹੜੀ ਉਹ ਫਾਸਟ ਰਹੇਗੀ ਔਰ ਇਸ ਦੇ ਨਾਲ ਨਾਲ ਜੇ ਤੁਹਾਡੇ ਕੋਲ ਜਿਹੜੇ ਕਸਟਮਰ ਰਿਪੀਟਡ ਰਹਿਣਗੇ, ਤੁਹਾਡੀ ਐਪਲੀਕੇਸ਼ਨ ਤੇ ਆਰਡਰ ਆਉਂਦੇ ਰਹਿਣਗੇ, ਤੁਹਾਨੂੰ ਸਫਲ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਦੋਸਤੋ, ਦੁਨੀਆ ਦੇ ਵਿੱਚ ਬਹੁਤ ਸਾਰੇ ਬਿਜ਼ਨਸ ਆਈਡੀਆਜ਼ ਨੇ ਜਿਨ੍ਹਾਂ ਨੂੰ ਲੋਕ ਹਰ ਦਿਨ, ਹਰ ਰੋਜ਼, ਹਰ ਘੰਟੇ ਕੁਝ ਨਾ ਕੁਝ ਸੁਣਦੇ ਰਹਿੰਦੇ ਨੇ ਔਰ ਬਿਜ਼ਨਸ ਨੂੰ ਦੇਖ ਕੇ ਬਹੁਤ ਵਾਰ ਇਗਨੋਰ ਵੀ ਕਰ ਦਿੰਦੇ ਨੇ। ਸਭ ਤੋਂ ਇੰਪੋਰਟੈਂਟ ਚੀਜ਼ ਆਉਂਦੀ ਹੈ ਇੰਪਲੀਮੈਂਟੇਸ਼ਨ। ਜੇ ਤੁਸੀਂ ਇੰਪਲੀਮੈਂਟ ਕਰਦੇ ਹੋ, ਚਾਹੇ ਬਿਜ਼ਨਸ ਛੋਟੇ ਲੈਵਲ ਤੋਂ ਸ਼ੁਰੂ ਕਰਦੇ ਹੋ, ਜੇ ਤੁਸੀਂ ਉਸ ਦੇ ਵਿੱਚ ਆਪਣੇ ਐਫਰਟਸ ਪਾਉਂਦੇ ਹੋ, ਤੁਸੀਂ ਉਸ ਨੂੰ ਇੱਕ ਵੱਡੇ ਲੈਵਲ ਤੇ ਜ਼ਰੂਰ ਲੈ ਕੇ ਜਾ ਸਕਦੇ ਹੋ। ਰੀਜ਼ਨ ਕਿ ਤੁਸੀਂ ਪਹਿਲਾਂ ਉਹਨੂੰ ਸ਼ੁਰੂ ਕੀਤਾ, ਫਿਰ ਉਸ ਦੇ ਵਿੱਚ ਐਫਰਟ ਪਾਏ। ਜੇ ਅਸੀਂ ਬਿਜ਼ਨਸ ਆਈਡੀਆ ਨੂੰ ਸਿਰਫ ਇੱਕ ਕੰਨ ਤੋਂ ਸੁਣ ਕੇ ਦੂਸਰੇ ਕੰਨ ਤੋਂ ਬਾਹਰ ਕੱਢ ਦਾਂਗੇ ਤੇ ਜ਼ਿੰਦਗੀ ਦੇ ਵਿੱਚ ਕਦੀ ਨਾ ਤਾਂ ਅਸੀਂ ਬਿਜ਼ਨਸ ਚਲਾ ਸਕਾਂਗੇ, ਨਾ ਅਸੀਂ ਕਦੀ ਸਕਸੈਸਫੁਲ ਹੋ ਪਾਵਾਂਗੇ। ਜੋ ਅਸੀਂ ਅੱਜ laundry business ਡਿਸਕਸ ਕੀਤਾ ਹੈ, ਇਹ ਇੱਕ ਬਿਜ਼ਨਸ ਬੜਾ ਸਿੰਪਲ ਜਿਹਾ ਬਿਜ਼ਨਸ ਹੈ ਜਿਸ ਨੂੰ ਅਸੀਂ ਇੱਕ ਛੋਟੇ ਲੈਵਲ ਤੋਂ ਸ਼ੁਰੂ ਕਰ ਸਕਦੇ ਹਾਂ ਔਰ ਇਸ ਦੇ ਵਿੱਚ ਕੋਈ ਵੱਡੀ ਇਨਵੈਸਟਮੈਂਟ ਦੀ ਲੋੜ ਨਹੀਂ ਪੈਂਦੀ। ਸਭ ਤੋਂ ਇੰਪੋਰਟੈਂਟ ਚੀਜ਼ ਹੈ ਜੋ ਲੋੜ ਪੈਂਦੀ ਹੈ ਤੁਹਾਡੀ ਮਿਹਨਤ ਦੀ। ਪਹਿਲਾਂ ਤੇ ਤੁਹਾਡੇ ਕੋਲ ਇੰਨਾ ਕਰੇਜ ਹੋਣਾ ਚਾਹੀਦਾ ਕਿ ਤੁਸੀਂ ਇਹ ਬਿਜ਼ਨਸ ਨੂੰ ਸਟਾਰਟ ਕਰ ਪਾਓ, ਫਿਰ ਉਸ ਦੇ ਵਿੱਚ ਆਪਣੇ ਐਫਰਟ ਪਾਓ ਔਰ ਜਦੋਂ ਇਹ ਸਾਰੀਆਂ ਚੀਜ਼ਾਂ ਪਾ ਦੋਗੇ ਤੇ ਆਟੋਮੈਟਿਕਲੀ ਤੁਹਾਨੂੰ ਆਪਣੇ ਆਪ ਤੇ ਕੌਨਫੀਡੈਂਸ ਵੀ ਆਏਗਾ, ਤੁਹਾਡੇ ਕਸਟਮਰ ਨੂੰ ਵੀ ਤੁਹਾਡੇ ਤੇ ਕੌਨਫੀਡੈਂਸ ਆਏਗਾ ਔਰ ਬਿਜ਼ਨਸ ਚੱਲਣਾ ਸ਼ੁਰੂ ਹੋ ਜਾਏਗਾ। ਸਤਿ ਸ਼੍ਰੀ ਅਕਾਲ, ਮੈਂ Ranjit Pal.